ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778। ਅੱਜ ਦੀ ਵੀਡੀਓ ਪਿੰਡ ਸਮਾਧ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਵੱਛੀ ਆ ਜੀ, ਚੰਗੇ ਸੀਮਨ ਦੀ ਆ, ਮਾਂ ਦਾ ਦੁੱਧ ਵੀ ਚੰਗਾ, ਤੇ ਤਿੰਨ ਬੱਕਰੀਆਂ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਦੀਸ਼ ਸਿੰਘ, ਪਿੰਡ ਸਮਾਧ ਭਾਈ, ਰੋਡ ਚੰਨੂਆਣਾ।
ਮੋਬਾਈਲ ਨੰਬਰ ਜੀ?
98038 65183।
ਠੀਕ ਆ ਬਾਈ। ਬਾਈ ਵੱਛੀ ਤੋਂ ਹੀ ਆਪਾਂ ਸ਼ੁਰੂ ਕਰਾਂਗੇ। ਉਮਰ ਬਾਈ ਕਿੰਨੀ ਕੁ ਹੈ ਇਹਦੀ?
ਇਹ 15 ਮਹੀਨੇ ਦੀ।
ਖੀਰੀ ਹੈ ਜੀ?
ਹਾਂਜੀ, ਖੀਰੀ ਹੈ ਜੀ।
ਠੀਕ ਆ ਬਾਈ, ਕਿਹੜੇ ਸੀਮਨ ਦੀ ਹੈ ਜੀ?
ਇਹ ਇਹਦਾ ਸੀਮਨ ਦਾ ਰਿਕਾਰਡ ਤਾਂ ਨਹੀਂ ਪਤਾ ਜੀ, ਇਹ ਬਰੂਟ ਦੇ ਪੇਟੋਂ ਹੈ, ਇਹਦੀ ਮਾਂ ਬਰੂਟ ਆ, ਬਰੂਟ ਦੀ।
ਹਾਂ, ਬਰੂਟ ਸੀਮਨ ਦੀ ਆ।
ਹਾਂਜੀ।
ਮਾਂ ਦਾ ਦੁੱਧ ਬਾਈ ਕਿੰਨਾ ਕੁ ਸੀ?
ਮਾਂ ਦਾ ਦੁੱਧ 40।
40 ਲੀਟਰ ਜੀ?
ਹਾਂਜੀ, ਆਪਣੇ ਕੋਲ ਹੀ ਖੜੀ।
ਆਪਣੇ ਕੋਲ ਹੀ ਆ। ਠੀਕ ਹੈ ਜੀ।
ਹਾਂਜੀ।
ਤੇ ਫੁੱਟ ਸ਼ੰਕ ਤਾਂ ਬਾਈ ਕੋਈ ਨਹੀਂ ਝੋਲੀ ਚ ਇਹਦੇ?
ਨਹੀਂ ਜੀ, ਨਹੀਂ ਜੀ, ਬਿਲਕੁਲ।
ਬਾਕੀ ਝੋਲੀ ਤੁਹਾਨੂੰ ਦਿਖਾ ਦਿੰਦੇ ਆ, ਖੂਬਸੂਰਤ ਝੋਲੀ ਹੈ ਜੀ। ਥਣ ਕੱਲਾ ਕੱਲਾ ਨਿਖੜਵਾ। ਮਾਂ ਬਾਈ ਦੱਸਦਾ ਇਹਦੀ ਬਰੂਟ ਸੀਮਨ ਦੀ ਹੈ ਜੀ, 40 ਕਿਲੋ ਮਿਲਕ ਰਿਕਾਰਡ ਆ ਜੀ। ਆਪ ਦਾ ਇਹਦਾ ਕੋਈ ਰਿਕਾਰਡ ਹੈ ਨਹੀਂ। ਬਾਕੀ ਜਾਤ ਬਰੀਡ ਦੇ ਪੱਖ ਤੋਂ ਚੰਗੀ ਹੈ ਜੀ। ਲੈਗ ਸਕੋਰ ਚੈੱਕ ਕਰ ਲਓ, ਬਾਕੀ ਕੁਆਲਿਟੀ ਚੈੱਕ ਕਰ ਲਓ ਜੀ। ਸ਼ਾਈਨਿੰਗ ਵਾਲੀ ਸਕਿਨ ਆ ਜੀ, ਫੇਸ ਕੁਆਲਿਟੀ ਸੋਹਣੀ ਆ। ਹਜੇ ਖੀਰਾ ਬੱਚਾ ਹੀ ਆ ਜੀ, ਕਰਮ ਵਾਲਾ ਸਾਂਭਣ ਦੀ ਲੋੜ ਆ ਜੀ। ਹਾਈਟ ਵੀ ਕਰੂਗਾ ਤੇ ਬਸ ਸੀਮਨ ਲੈਣ ਦੇ ਯੋਗ ਹੀ ਆ ਜੀ। ਝੋਲੀ ਸੋਹਣੀ ਆ ਜੀ, ਢਿੱਲ ਬਹੁਤ ਪਈ ਆ, ਥਣ ਕੱਲਾ ਕੱਲਾ ਨਿਖੜਵਾ, ਥੋੜਾ ਜਿਹਾ ਡਰਦਾ ਜੀ। ਫੇਸ ਕੁਆਲਿਟੀ ਬੜੀ ਸੋਹਣੀ ਆ ਜੀ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਜੀ 23,000।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਣ ਤਾਣ ਬਸ।
ਠੀਕ ਹੈ ਜੀ, 23,000 ਰੁਪਿਆ ਇਹਦੀ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਜਿਹੜੇ ਆ ਤਿੰਨ ਬੱਕਰੀਆਂ ਵੀਰੇ, ਮੇਲ ਆ ਕਿ ਫੀਮੇਲ ਆ ਜੀ ਇਹ?
ਇਹ ਪੱਠਾ ਜੀ, ਇਹ ਬੱਕਰੀ ਸੂਣ ਵਾਲੀ ਹੈ।
ਗੱਭਣ ਆ ਜੀ।
ਹਾਂਜੀ।
ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹਦੇ 10 ਕੁ ਦਿਨ ਰਹਿ ਗਏ ਜੀ।
10 ਦਿਨ ਪਏ ਆ ਜੀ।
ਹਾਂਜੀ।
ਠੀਕ ਆ ਜੀ। ਤੇ ਇਹ ਬੀਟਲ ਤੋਂ ਹੀ ਕ੍ਰਾਸ ਹੋਈ ਵੀ ਹੈ ਜੀ ਅੱਗੇ?
ਹਾਂਜੀ, ਬੀਟਲ ਤੋਂ ਕ੍ਰਾਸ ਹੈ ਜੀ।
ਠੀਕ ਹੈ। ਜਿਹੜੇ ਆ ਬੱਚੇ ਦੋਨੇ ਫੀਮੇਲ ਆ ਜੀ?
ਹਾਂਜੀ ਹਾਂਜੀ, ਫੀਮੇਲ।
ਠੀਕ ਹੈ ਜੀ। ਇਹਨਾਂ ਦੀ ਉਮਰ ਕਿੰਨੀ ਕੁ ਆ ਜੀ?
ਇਹ ਜੀ ਮੈਂ ਲੈ ਕੇ ਆਇਆ ਸੀਗਾ ਉਦੋਂ 3-3 ਮਹੀਨੇ ਸੀਗੇ, ਜਾਣੀ ਕਿ 3-3 ਕੁ ਮਹੀਨੇ ਵੀ 6-6 ਮਹੀਨੇ ਦੇ।
6 ਕੁ ਮਹੀਨੇ ਦੇ ਆਸ-ਪਾਸ ਆ।
ਹਾਂ ਹਾਂਜੀ ਹਾਂਜੀ, ਪਿਓਰ ਬੀਟਲ ਹੈ ਜੀ।
ਠੀਕ ਆ। ਬਾਕੀ ਪਿਓਰ ਬੀਟਲ ਚ ਪੈ ਜਾਂਦੀ ਆ ਨਾ ਜੀ।
ਪਿਓਰ ਬੀਟਲ ਚ ਹੈ ਜੀ, ਕੰਨ ਦੇਖ।
ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ ਹੋਊ, ਕਿਉਂਕਿ ਮੈਂ ਥੋੜ੍ਹੀਆਂ ਜਿਹੀਆਂ ਘੱਟ ਹੀ ਬਣਾਉਣਾ ਵੀਡੀਓ ਜੀ, ਮੇਰੇ ਕੋਲ ਇਹ ਚੀਜ਼ ਘੱਟ ਆਉਂਦੀ ਆ। ਬਾਕੀ ਕੁਆਲਿਟੀ ਬਹੁਤ ਖੂਬਸੂਰਤ ਆ ਜੀ। ਜਿਹੜੀ ਬੱਕਰੀ ਆ ਉਹ ਗੱਭਣ ਆ, ਲਗਭਗ 10 ਦਿਨ ਬਾਕੀ ਨੇ ਜੀ ਸੂਣ ਚ ਜੀ, ਤੇ ਬੀਟਲ ਤੋਂ ਹੀ ਕ੍ਰੋਸ ਆ ਜੀ। ਬੱਚੇ ਕਰਮ ਵਾਲੀ ਚੰਗੇ ਦੇਊ। ਕਿੰਨੇ ਬੱਚੇ ਦਿੰਦੀ ਆ ਬਾਈ ਇਹ?
ਇਹ ਜੀ ਲੈ ਕੇ ਆਇਆ ਸੀ ਇਹ ਵੀ ਮੈਂ, ਉਹਨਾਂ ਦੋ ਦੱਸਦੇ ਸੀ, ਉਹ ਕਹਿੰਦੇ ਵੀ ਦੋ ਦਿੰਦੀ ਹੈ, ਅੱਗੇ ਵੀ ਦੋ ਦਿੱਤੇ ਸੀ।
ਠੀਕ ਆ ਜੀ।
ਹਾਂਜੀ।
ਤੇ ਇਹਨਾਂ ਦੀ ਡਿਮਾਂਡ ਵੀਰੇ?
ਇਹਨਾਂ ਦਾ 15-15 ਹਜ਼ਾਰ ਹੈ ਜੀ ਦੋਨਾਂ ਦਾ।
ਠੀਕ ਹੈ ਜੀ, ਤੇ ਬੱਕਰੀ ਦਾ ਜੀ?
ਬੱਕਰੀ ਦਾ 25,000 ਜੀ।
ਬੱਕਰੀ ਦਾ 25,000 ਰੁਪਈਆ।
ਹਾਂਜੀ।
ਇਹਨਾਂ ਦਾ 15-15 ਹਜ਼ਾਰ ਰੁਪਈਆ ਜੀ ਤੇ ਬੱਚਿਆਂ ਦਾ, ਤੇ ਬੱਕਰੀ ਦਾ 25,000 ਰੁਪਈਆ।
25,000।
ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ।
ਹਾਂਜੀ। ਹਾਂਜੀ, ਉਹ ਵੀ ਜ਼ਿਆਦਾ ਪਸ਼ੂ ਹੋਣ ਕਰਕੇ ਜੀ ਵੇਚਣੇ ਪਏ, ਇਕੱਲਾ ਬੰਦਾ ਕਰਕੇ ਨਾ ਜੀ।
ਤਾਂ ਵੇਚ ਇੱਕ ਲੇਬਰ ਦੀ ਸ਼ਾਰਟਿੰਗ ਆ ਜੀ।
ਹਾਂਜੀ, ਲੇਬਰ ਦੀ। ਹਾਂਜੀ।
ਠੀਕ ਹੈ ਜੀ, ਧੰਨਵਾਦ।